ਹਾਂਜੀ ਗਾਇਜ਼, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਬਾਕੀ ਪੰਜਾਬੀ ਵੀਰਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਬਾਕੀ ਭਾਜੀ ਹੋਣਾਂ ਦੀ ਡਿਮਾਂਡ ਤੇ ਅੱਜ ਅਸੀਂ ਬਣਾਵਾਂਗੇ ਜੀ ਜਲਸੇ ਦਾ ਵਲੋਗ ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਜਲਸੇ ਦੀਆਂ ਰੌਣਕਾਂ। ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵਲੋਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੇ ਹੁਣ ਅਸੀਂ ਖਲੋ ਗਏ ਆਂ ਜੀ ਇੱਥੇ ਆ ਕੇ ਰੋਡ ਤੇ, ਤੇ ਪਹਿਲਾਂ ਅਸੀਂ ਲਾਵਾਂਗੇ ਜੀ ਆਪਣੇ ਆਪਣੇ ਮੋਟਰਸਾਈਕਲ ਲਕਸ਼ੇ ਦੇ ਘਰ, ਤੇ ਫੇਰ ਅਸੀਂ ਜਾਵਾਂਗੇ ਜਲਸੇ ਵੱਲ। ਤੇ ਬਾਕੀ ਤੁਹਾਨੂੰ ਦਿਖਾਨੇ ਆਂ ਜੀ ਜਲਸੇ ਦੀਆਂ ਰੌਣਕਾਂ। ਮਿਲਦੇ ਆਂ ਜੀ ਅੱਗੇ ਜਾ ਕੇ, ਪਹਿਲਾਂ ਲਾ ਲਈਏ ਜੀ ਮੋਟਰਸਾਈਕਲ। ਯਾਰ, 5-10 ਮਿੰਟ ਹੋ ਗਏ, ਬੰਦਾ ਸਾਡਾ ਹੀ ਨਹੀਂ ਆਉਣ ਡਿਆ। ਮੋਟਰਸਾਈਕਲ ਲਾਉਣਾ ਜੀ ਆਪਾਂ ਆਲੇ ਘਰ ਉਹਦੇ। ਉਹ ਆ ਗਿਆ, ਆ ਗਿਆ, ਆਇਆ ਵਾ? ਆ ਗਿਆ, ਆ ਗਿਆ, ਆ ਗਿਆ। ਫੇਰ ਨਹੀਂ ਆਇਆ। ਜਿੱਦਾਂ ਆਪਾਂ ਮੋਟਰਸਾਈਕਲ ਆ ਰੋਡ ਦੇ ਵਿੱਚ ਖਲਾਰਿਆ, ਪੁਲਿਸ ਵਾਲਾ ਭਾਵੇਂ ਆਏ ਗਏ ਕਿੱਧਰ। ਭਰਾ, ਕਰ ਉਹਨੂੰ ਫੋਨ।
ਕੁੰਡਾ ਖੁੱਲ੍ਹਣ ਦੀ ਆਵਾਜ਼ ਆਈ ਤੇ।
ਮੈਨੂੰ ਵੀ ਆਈ ਏ, ਮੈਂ ਤਾਂਹੀਓ ਕਿਹਾ ਆ ਗਿਆ।
ਆ ਆਂਦਾ ਵਾ ਬਾਰ ਬਾਰ ਫੋਨ ਵੀ, ਕੀ ਕਰਨੇ ਆ। ਇੱਥੇ ਤੇ ਆ ਗਿਆ ਘਰ।
1 hour later.
ਓ ਸ਼ੁਕਰ ਐ, ਧੰਨ ਭਾਗ, ਧੰਨ ਭਾਗ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਬੇ ਲਾਤਾ ਮੋਟਰਸਾਈਕਲ ਤੇ ਹੁਣ ਅਸੀਂ ਚੱਲੇ ਆਂ ਜੀ ਪੈਦਲ ਯਾਤਰਾ, ਮਤਲਬ ਜਲਸੇ ਵੱਲ। ਆ ਜਾਓ, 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 ਆ ਜਾਓ। ਹਾਂ। ਮੈਂ ਟੋਪੀ ਪਾਈ ਸੀ, ਆ ਜਲੀਲ ਇੰਨਾ ਕਰਨ ਡਿਆ, ਟੋਪੀ ਲਾਹ ਲਈ ਆਪਾਂ। ਹੁਣ ਟੋਪੀ ਓ ਯਾਰ, ਪਰ ਨਹੀਂ ਨਾ, ਜਿੰਨੀ ਇਹ ਬੇਇੱਜ਼ਤੀ ਕਰਨ ਡਿਆ, ਮੈਨੂੰ ਇਹ ਟੋਪੀ ਲਾਹੁਣੀ ਪੈਣੀ ਸੀ।
ਜਲੀਲ ਕਰਦਾ, ਕਰ ਲੈਣ ਦੇ। ਉਹ ਕਿਹੜਾ ਕੁੜੀ ਵਾਲੇ ਚੱਕਰਾਂ 'ਚ ਪੈਣਾ ਵਾ? ਓਏ। ਟੋਪੀ ਪਾ ਕੇ ਰੱਖ।
ਸੁਣਾ।
तू समझा? हाँ। नहीं, तू समझा नहीं।
ਆਹੋ।
ਨਹੀਂ ਪੈਣਾ ਤੇ ਨਹੀਂ ਪੈਣਾ ਯਾਰ, ਨਹੀਂ ਪੈਣਾ, ਨਹੀਂ ਪੈਣਾ ਆਪਾਂ ਕੁੜੀਆਂ ਦੇ ਚੱਕਰ 'ਚ। ਹਾਂ, ਨਹੀਂ ਹੈਗੀ, ਨਹੀਂ ਹੈਗੀ। ਆਪਾਂ ਯਾਰ ਸ਼ਰੀਫ ਬੱਚੇ ਆਂ, ਸ਼ਰੀਫ ਬੱਚੇ ਆਂ ਯਾਰ, ਆਰਾਮ ਨਾਲ ਜਲਸਾ ਵੇਖ ਕੇ ਤੇ ਆ ਜਾਣਾ। ਓ ਜੀ ਬਾਬੇ, ਉਹ ਆ ਗਏ ਆ ਜੀ ਆਹ ਵਾਲੇ ਚੌਂਕ ਤੇ। ਹੁਣ ਕਿੱਧਰ ਜਾਣਾ ਓਏ?
ਤੁਹਾਡੇ ਘਰ।
ਚਲੋ ਜੀ, ਘਰ ਮੇਰੇ ਕੀ ਆ, ਹੁਣ ਤੇ ਆਏ ਤੁਸੀਂ ਜਲਸਾ ਵੇਖਣ। ਰੋਜ਼ ਹੀ, ਰੋਜ਼ ਹੀ ਹੋ ਕੇ ਹੀ ਆਉਂਦੇ ਹੋ ਤੁਸੀਂ ਘਰੋਂ। ਕਿੱਧਰ ਜਾਣਾ ਏ ਦੱਸੋ?
ਗਲਤ ਪਾਸੇ ਜਾਣਾ ਤੁਸੀਂ।
ਕਿੱਧਰ ਜਾਣਾ? ਐ ਨੂੰ ਜਾਣਾ? ਤੇ ਮੈਂ ਵੀ ਐ ਨੂੰ ਹੀ ਚੱਲਾਂ ਹਾਂ।
ਨਹੀਂ, ਗੱਲ ਗਲਤ ਪਾਸੇ ਲੈ ਗਏ।
ਅੱਛਾ, ਗੱਲ ਗਲਤ ਪਾਸੇ ਲੈ ਗਿਆ। ਚਲੋ ਕੋਈ ਨਹੀਂ, ਜਾਣ ਦੋ।
ਆ ਵੇ।
ਹਾਂ।
ਮੈਡਮ, ਸਤਿ ਸ਼੍ਰੀ ਅਕਾਲ।
ਯਾਰ, ਤੁਹਾਡਾ ਧਿਆਨ ਫੇਰ ਉਹੀ ਰਿਆਣਾ, ਰਿਆਣਾ ਤੇ ਮੈਡਮ, ਤੇ ਮੈਡਮ ਦੇ ਪੈਰੀਂ ਹੱਥ ਲਾਓ ਜਾ ਕੇ।
ਨਹੀਂ
ਯਾਰ, ਆਹ ਵੇਖ ਲੋ, ਆਹ ਵੇਖ ਲੋ ਬਾਬੇ, ਆਹ ਵੇਖ ਲੋ। ਹੈ ਨਹੀਂ ਬੰਦੇ।
ਮੈਡਮਾਂ ਛੇੜਦੇ।
ਮਿੱਟੀ ਮੈਡਮਾਂ ਛੇੜਦੇ। ਬੰਦਾ ਪੈਰੀਂ ਹੱਥ ਲਾਉਂਦਾ ਵਾ, ਨਮਸਤੇ ਕਰਦਾ ਏ, ਗੋਡੇ ਗਿੱਟੇ ਫੜਦਾ ਵਾ। ਓਏ ਚੁੱਪ ਕਰ। ਓਏ ਨਾ ਨਾ, ਕੀ ਹੋ ਗਿਆ ਤੁਹਾਨੂੰ?
ਬਾਕੀ ਬਾਬੇ ਤੁਸੀਂ ਦੇਖ, ਇੱਥੇ ਕੀ ਹੋ ਗਿਆ? ਇੱਥੇ ਕੀ ਹੋ ਗਿਆ? Time ਪੈ ਗਿਆ। ਬੱਲੇ ਬੱਲੇ।
ਉਹ ਸਾਰਾ
ਜਲਸੇ Time ਪੈ ਗਿਆ। ਬਾਕੀ ਓਏ ਹੋਏ, ਰੌਣਕਾਂ ਸ਼ੁਰੂ ਹੋ ਗਈਆਂ ਜੀ ਮਿੱਤਰੋ।
Time ਪਿਆ ਈ ਓ 2 ਵਜੇ ਦਾ।
ਰਾਤ ਦੇ।
ਵੇਲੇ ਕੱਢੇ ਹੋ ਗਏ।
ਕਹਿੰਦੇ ਰੌਣਕਾਂ ਲੱਗ ਗਈਆਂ, ਇੱਥੇ ਲੱਭਾ ਤੇ ਹੈ ਨਹੀਂ ਕੱਖ।
ਓ ਯਾਰ, ਓਦਾਂ ਹੀ ਬਾਜ਼ਾਰ ਹੀ ਵਿਖਾਉਣਾ ਵਾ ਆਪਾਂ, ਹੋਰ ਕੀ ਵਿਖਾਉਣਾ? ਆਹ ਵੇਖ ਲਓ। ਓ ਨਾ ਨਾ। ਬਾਕੀ ਬਾਬੇ ਵੇਖੋ, ਬਾਜ਼ਾਰ ਬਜ਼ੂਰ ਲੱਗ ਗਏ ਆ, ਸੇਲ ਸੂਲ ਲੱਗ ਗਈ। ਕੁੜੀਓ ਆ ਜਾਓ, ਭੱਜ ਗਏ। ਚਲੋ, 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 ਚਲੋ। ਓਏ ਹੋਏ। ਓਏ ਹੋਏ, ਬਾਬੇ ਤੁਸੀਂ ਵੇਖ ਸਕਦੇ ਹੋ। ਮੈਂ ਕਹਿੰਦਾ ਉਹ ਵੇਖੋ ਤੁਸੀਂ, ਪਰਸ ਪੁਰਸ ਲੱਗੇ। ਬੀਬੀ ਆ ਜਾਓ, ਪਰਸ ਲੱਗ ਗਏ ਜੇ। ਬਾਕੀ ਓਏ ਹੋਏ, ਮੈਂ ਕਹਿੰਦਾ ਓਏ ਹੋਏ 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 ਹੋਏ।
ਰਸ਼ ਬੜਾ ਪਾ
ਰਸ਼। ਲੈ ਓ ਰਸ਼ ਪੈ ਗਿਆ, ਰਸ਼। ਹੈਂ? ਕੀ? ਕੀ? ਲੈ ਯਾਰ ਆ ਭਾਈ। ਕੀ? ਸ਼ਹੀਦੀ ਦਿਹਾੜੇ, ਆਹੋ।
ਕੱਲ੍ਹ ਹੋ ਗਿਆ ਨਾ।
ਆਹੋ, ਆਹੋ। ਚਲੋ, ਓ ਮੇਰੀ ਗੱਲ ਸੁਣੋ ਯਾਰ, ਆ ਭਾਈ ਅੱਗੇ ਆਈ ਜਾਂਦੇ, ਐ ਨੂੰ ਹੋ ਕੇ ਚੱਲੀਏ। ਓਏ ਹੋਏ, ਟੈਡੀ ਲੱਗੇ, ਕੁੜੀਓ ਲੈ ਜਾਓ, ਸੇਲ ਲੱਗੀ ਜੀ ਅੱਜ।
ਟੈਡੀ ਆ, ਨਾਲ ਦੀ ਨੂੰ ਗਿਫਟ ਕਰੋ ਜਿੰਨੇ ਜਿੰਨੇ ਕਰਨੇ। ਸਾਡੀ ਤੇ ਹੈ ਨਹੀਂ।
ਤੇ ਕਮੈਂਟ ਕਰਕੇ ਸਾਰੇ ਜਾਣੇ ਦੱਸਿਓ ਕੌਣ ਕੌਣ ਆਇਆ ਹੈ।
ਕੁਛ ਨਹੀਂ।
ਚਲੋ ਜੀ।
ਕੱਖ ਵੀ ਨਹੀਂ ਵੀਰ, ਉਹ ਟੌਪਸ ਲੱਗੇ।
ਤੁਹਾਡੇ ਨਹੀਂ ਹੈ ਕੋਈ ਨਹੀਂ, ਵਲੌਗ ਚ ਆਏ ਨਾ, ਬੋਲੀ ਜਾਓ। ਹਾਂ, ਐਵੇਂ ਸਕਦੇ। ਓਏ ਹੋਏ, ਨਵੀਆਂ ਨਵੀਆਂ ਚੀਜ਼ਾਂ ਲੱਗੀਆਂ। ਵਿਕਾਸ, ਤੇਰੇ ਲਈ ਉਹ ਪਰਸ ਲੈਣ ਲੱਗਾ ਮੈਂ।
ਚੱਲ ਮੈਂ ਲਿਆਉਣ ਵਾਲਾ ਬਣ।
ਵੇਖ ਲੈ, ਮੈਂ ਲਿਆ ਦੇਣਾ ਈ, ਵੇਖ ਲੈ। ਰਹਿਣ ਦੇ ਯਾਰ, ਰਹਿਣ ਦੇ, ਨਹੀਂ, ਨਹੀਂ, ਰਹਿਣ ਦੇ। ਨਹੀਂ, ਨਹੀਂ, ਰਹਿਣ ਦੇ।
ਓਏ। ਮਾਮਾ, ਕਿਸੇ ਨਾ ਕਿਸੇ ਨੂੰ ਦੇ ਦੂੰਗਾ।
ਯਾਰ, ਪਠਾਨਕੋਟ ਕੀ ਹੈ ਤੁਹਾਡਾ?
ਪਠਾਨਕੋਟ।
ਯਾਰ, ਏਦਾਂ ਨਾ ਨਾ ਕਹੋ, ਏਦਾਂ ਨਾ ਨਾ ਕਹੋ, ਏਦਾਂ ਨਾ ਨਾ ਕਹੋ।
ਮੈਂ ਤੇ ਮਾਮਾ ਸੈਂਡ ਕਰਨਾ, ਮੈਂ ਨਾ ਵਲੌਗ ਚੈੱਕ
ਮੈਂ ਕਹਿੰਦਾ ਬਾਬੇ ਤੁਸੀਂ ਦੇਖ ਸਕਦੇ ਹੋ, ਰੌਣਕਾਂ ਵਾਹਵਾ ਹੀ ਲੱਗੀਆਂ, ਸਮਾਨ ਵੀ ਵਾਹਵਾ ਲੱਗਿਆ। ਕੁੜੀਓ ਆ ਜਾਓ, ਸਮਾਨ ਸਮੂਨ ਲੈ ਜਾਓ ਜਾ ਕੇ। ਸੇਲ ਸੂਲ ਵਾਹਵਾ ਲੱਗੀ ਏ।
ਡਰਨਾ ਨਹੀਂ ਤੂੰ ਕਿਸੇ ਕੋਲ ਹੈਗਾ?
ਮੈਂ ਨਾ ਨਾ ਵੀਰ, ਮੈਂ ਡਰਦਾ ਹੀ ਨਹੀਂ ਪਿਆ, ਬਸ ਆਂਦੀ ਯਾਰ ਫੋਟੋ ਫੋਟੋ ਵਿੱਚ। ਕੀ? ਕੋਈ ਤਾਂ ਮਫਲਰ ਲਾਹ ਲੈਣਾ, ਮੈਂ ਹੀ ਲਾਉਂਗਾ।
ਕੀ ਹੋ ਗਿਆ ਸਾਲਾ, ਡਰਾਈ ਜਾਂਦੇ।
ਲੈ, ਤੂੰ ਕਾਹਤੋਂ ਡਰਨਾ?
ਸਕੂਟਰੀ ਡਿੱਗ ਚੱਲੇ।
ਨਾ ਨਾ, ਕੀ ਹੋ ਗਿਆ ਤੁਹਾਨੂੰ? ਬਾਕੀ ਰੌਣਕਾਂ ਵਾਹਵਾ ਲੱਗੀਆਂ ਬਾਬੇ। ਕਿੱਥੇ?
ਓ ਮਾਮੇ, ਮਾਮੇ।
ਕੋਈ ਨਹੀਂ, ਫਿਰ ਕੀ ਆ? ਨਹੀਂ, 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 ਨਹੀਂ। ਓਏ, ਓਏ, ਮਾਰ ਦੋ, ਮਾਰ ਦੋ। ਚਲੋ ਜੀ, ਚਲੋ। ਓਏ, ਓ ਗੋਲ ਗੱਪੇ। ਚੁੱਪ।
ਆਪਣੇ ਬੰਦੇ ਚੋਂ ਰਹਿਣ ਦੋ। ਬਾਕੀ ਮਿੱਤਰੋ ਵੇਖੋ ਅੱਗੇ, ਅੱਗੇ ਵਾਹਵਾ ਹੀ ਰਸ਼ ਦੇ ਨਾਲ ਇੱਧਰ ਵੀ ਸਮਾਨ ਸਮੂਨ ਵਾਹਵਾ ਹੀ ਲੱਗੇ ਆ।
ਇਹ ਕਹਿੰਦਾ ਪੈਰ ਰੱਖਣ ਦੀ ਜਗ੍ਹਾ ਨਹੀਂ ਕਹਿੰਦੇ।
ਓ ਹੋ ਹੋ ਹੋ, ਇੰਨਾ ਰਸ਼।
ਇੱਧਰ ਹੈਗੀ ਵਾਹਵਾ ਜਗ੍ਹਾ।
ਕੀ? ਕਿੱਧਰ?
ਸਿਗਰਟਾਂ ਲੈਣ ਦੇ।
ਓਏ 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 ਯਾਰ, ਯਾਰ, ਨਹੀਂ, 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 ਨਹੀਂ। ਚੀਜ਼ੀ ਖਾਣੀ, ਚੀਜ਼ੀ? ਚੀਜ਼ੀ, ਚੀਜ਼ੀ। ਚਲੋ ਆਓ, ਓਏ ਮੇਰੀ ਗੱਲ ਸੁਣੋ। ਓਏ, ਉਹ ਜਿਹੜੇ ਵੀਰ ਦੀ ਵੀਡੀਓ ਬਣਾਈ ਆ, ਉਹ ਉੱਥੇ ਜਾ ਕੇ ਬਹਿੰਦੇ ਆ।
ਉਡਾ ਦਿਆਂਗੇ।
ਉਡਾ ਦਿਆਂਗੇ। ਲਓ ਜੀ, ਕੀ ਹੋ ਗਿਆ? ਭਰਾ, ਚਲੋ ਉਡਾਉਣਾ ਤੁਸੀਂ।
ਉਹ ਨਹੀਂ।
ਹਾਂ।
ਕੁਛ ਨਹੀਂ।
ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ ਮਿੱਤਰੋ। ਚਲੋ ਜੀ, ਤੁਹਾਨੂੰ ਹੋਰ ਕੁਝ ਨਹੀਂ ਦੇਦਾ ਵਿਕਾਸ?
ਕੁੜੀਆਂ ਹੀ ਵੇਂਹਦੇ ਰਹਿੰਦੇ। ਚੀਜ਼ਾਂ ਵੇਖਣ ਦੇ ਆ ਯਾਰ, ਖਾਈਏ ਬਣਾ।
ਯਾਰ ਖਾਣਾ, ਕੀ ਖਾਣਾ ਤੂੰ?
ਕੀ ਖਾਣਾ ਤੂੰ?
ਐਵੇਂ ਦੱਸ ਕੀ ਖਾਣਾ ਈ? ਆ ਓਏ, ਉਹ ਕਰੇਨ ਲਿਆਦਾ ਤੈਨੂੰ, ਘਰੇ ਜਾ ਕੇ ਵਾਹੀ ਜਾਈਂ।
ਲਿਆ ਦੇ, ਲਿਆ ਕੇ ਦੇ।
ਆ ਲਓ। ਤੁਸੀਂ ਵੈਸੇ ਨਹੀਂ, ਤੁਸੀਂ ਵੈਸੇ ਮੰਗਤੇ ਹੀ ਰਹੇ ਨਾ, ਰਿਹਾ ਨਾ ਫਿਰ ਮੰਗਤੇ ਦਾ ਮੰਗਤਾ ਹੀ। ਐਵੇਂ ਇੱਕ ਵਾਰ ਕਹਿ ਦੋ ਕਿ ਇਹ ਚੀਜ਼ ਲਿਆਣੀ ਆ, ਉਸੇ ਵੇਲੇ ਇਹ ਨਹੀਂ ਕਹਿੰਦਾ ਨਹੀਂ ਯਾਰ ਰਹਿਣ ਦੇ, ਲਿਆਓ, ਲਿਆਓ। ਉਹ ਤੂੰ ਤੇ ਮੰਗਣ ਹੀ ਪੈ ਜਾਣਾ ਵਾ।
ਮੈਡਮ ਹੀ ਸਾਡੀ।
ਉਹ ਸਾਲੇ, ਤੁਹਾਡੀ ਮੈਡਮ ਮੈਨੂੰ ਜਾਣਦੀ ਏ।
ਆਪਾਂ ਕਰੀਏ।
ਰੁਕ, ਮੈਂ ਹੁਣੇ ਜਾਵਾਂ।
ਪਤਾ ਤੈਨੂੰ।
ਚੱਲ, ਜਿਹੜੇ ਕੰਮ ਕਰਨਾ ਆ।
ਉਹਦਾ ਹੀ ਭਰਾ ਸੀ ਉਹਦਾ। ਆਹੋ, ਐਵੇਂ ਫੇਰ ਉਹੀ ਗੱਲਾਂ।
ਸਾਡੇ ਉਹ ਇੱਥੇ ਹੈ ਨਹੀਂ ਪਤਾ, ਖੰਭੇ ਦੇ ਮਗਰ ਜਿੰਨਾ ਮਰਜ਼ੀ ਲੁਕ ਜਾ, ਉਹਨੂੰ ਕਹਿ ਸਤਿ ਸ੍ਰੀ ਅਕਾਲ ਤੈਨੂੰ ਬੁਲਾਉਣੀ।
ਓਏ ਹੋਏ ਬਾਬੇ, ਇੱਧਰ ਲੱਗੀ ਏ ਸੇਲ। ਜੈਕਟ ਜੁਕਟ ਲੈਣੀ, ਜੈਕਟ ਜੁਕਟ ਲੈਣੀ ਏ, ਲੈ ਲਿਓ, ਵਾਹਵਾ ਲੱਗੀਆਂ ਜੇ।
10 ਰੁਪਏ।
ਸਾਰੇ ਸਾਈਜ਼ ਅਵੇਲੇਬਲ ਆ, ਸਾਰੇ ਸਾਈਜ਼ ਅਵੇਲੇਬਲ ਆ। ਯਾਰ ਪੁੱਛੀਏ ਨਾ ਪੁੱਛੀਏ, ਹੋਣਗੇ ਹੀ ਉਹਨਾਂ ਕੋਲ।
ਪਹਿਲਾਂ ਪੁੱਛ ਲਾ।
ਇੰਨੇ ਵੀ ਨਹੀਂ ਮਾੜੇ ਹੈਗੇ ਕਿ ਇੰਨਾ ਕੁਝ ਲਾ ਤਾ ਤੇ ਉਹਨਾਂ ਸਾਈਜ਼ ਨਹੀਂ ਰੱਖੇ ਹੋਣੇ। ਕਿਹੜੀ?
ਇੱਤਰ, ਇੱਤਰ।
ਇੱਤਰ ਨਹੀਂ, ਇੱਤਰ ਛੱਡ, ਜਿੱਦਾਂ ਦੇ ਕੰਮ ਆ, ਛਿੱਤਰ ਪੈ ਜਾਣੇ ਆ। ਇੱਤਰ ਦਾ ਪਤਾ ਨਹੀਂ ਹੈਗਾ।
ਵੀਰ ਮੇਰਾ
ਯਾਰ, ਤੇ ਮੈਂ ਵੀ ਦੀਦੀ ਕਹਿ ਕੇ ਸਾਈਡ ਤੇ ਹੋ ਜਾਣਾ। ਆਹ ਦੋਵਾਂ ਦਾ ਹਿਸਾਬ ਮੈਨੂੰ ਕੁਝ ਨਹੀਂ ਪਤਾ, ਮੈਂ ਦੀਦੀ ਕਹਿ ਕੇ ਸਾਈਡ ਤੇ ਹੋ ਜਾਣਾ ਵਾ। ਬਾਕੀ ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ। ਕੋਟ ਦੀ ਸੇਲ ਲੱਗੀ ਜੇ, ਜੈਕਟਾਂ ਦੀ ਵੀ ਲੱਗੀ ਜੇ। ਓਏ ਹੋਏ, ਆ ਵੀ ਲੱਗੀ। ਓਏ ਆ, ਓਏ ਆ ਕਾਲੀ ਚਿੱਟੀ ਵੇਖ।
ਚੱਲ।
ਸਿੱਧਾ ਆ, ਪੈਸੇ ਹੈ ਨਹੀਂ ਆ, ਕੱਲ੍ਹ ਆ ਜਾਂਗੇ। ਉਹ ਹੀ ਸੱਦਣ ਲੱਗੇ ਈ, ਉਹ ਹੀ ਸੱਦਣ ਲੱਗੇ ਈ।
ਉਹ Time ਪੈ ਗਿਆ ਜੇ ਇੱਕ ਹੋਰ।
Time ਪੈ ਗਿਆ। ਇੱਧਰ ਭਾਂਡਿਆਂ ਦੀ ਸੇਲ ਲੱਗੀ, ਵਿਕਾਸ ਲੈ ਆ ਓਏ।
ਭਾਂਡੇ।
ਖਾਣਾ ਪੀਣਾ ਕੀ, ਖਾਣਾ ਪੀਣਾ ਕੁਛ? ਖਾਣਾ ਪੀਣਾ? ਚਲੋ, ਨਹੀਂ, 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 ਰਹਿਣ ਦੋ, ਸ਼ਾਨਦਾਰ 20 ਰੁਪਏ, 20 ਦੀ ਰੋਹ ਵੀ ਨਹੀਂ ਆਉਣੀ।
ਨਹੀਂ, ਮੈਂ ਆਪਣੇ ਜੁਗਾੜ ਵਾਸਤੇ ਲਿਆਂਦੇ ਸੀ ਯਾਰ ਵੈਸੇ।
ਅੱਛਾ।
ਭਰਾ, ਕੋਕ।
ਓ ਯਾਰ, ਕੋਕ ਕੀ ਕੋਕਾ? ਤੋਤਾ ਤੋਲਾ ਹੌਲੀ ਆ ਜਾ ਵੀਰ, ਕੁਛ ਨਹੀਂ ਹੋਇਆ।
ਪੀਣਾ ਮੈਂ ਉਹੀ ਪੀਣੀ ਬਸ।
ਲੈ ਯਾਰ।
ਹੋ ਗਿਆ ਸੀ ਸਹੀ ਭੈਣ ਦੇ ਯਾਰ।
ਬਸ ਇੰਨਾ ਹੀ। ਓਏ ਓਏ ਹੋਏ। ਲਾਇਓ, ਲਾਇਓ ਬਾਬੇ, ਖਿੱਚ ਕੇ ਲਾਇਓ, ਲਾਇਓ, ਲਾਇਓ। ਸਮਾਨ ਲੱਗਾ ਜੇ, ਭਾਂਡੇ ਲੱਗੇ ਜੇ, ਭਾਂਡੇ, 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 ਭਾਂਡੇ।
ਹੈਂ ਓਏ।
ਖਿਡੌਣੇ ਲੱਗੇ, ਖਿਡੌਣੇ, ਖਿਡੌਣੇ, ਖਿਡੌਣੇ। کیہڑا سامان؟
ਕੜਾ ਲੈਣਾ ਭਰਾ اپنے واسطے۔
ਲੈ ਲਾ, ਉਹ ਵੇ ਪਿੱਛੇ ਲੱਗਾ।
ਅੰਮ੍ਰਿਤਸਰ ਜਾਣਾ ਮੈਂ ਆਪੇ ਤੈਨੂੰ।
ਉਹ ਟੋਪੀਆਂ ਲੱਗੀਆਂ ਜੇ ਬਾਬਿਓ।
ਲੈ ਆਈਂ ਫੇਰ اوتھوں۔
ਕੀ ਮਿੱਤਰੋ, ਬਾਕੀ ਜਾਂਦੇ ਆ ਅੱਗੇ, ਉਹ ਮਸਜਿਦ ਲਾਗੇ, ਉੱਥੇ ਤੁਹਾਨੂੰ ਦਿਖਾਉਂਦੇ ਆ ਉੱਥੋਂ ਦਾ ਵਿਊ। ਬਾਕੀ ਰੌਣਕਾਂ ਤੇ ਵਾਹਵਾ ਲੱਗੀਆਂ ਵਾ, ਜਨਤਾ ਆਉਣ ਜਾਣ ਡਈ ਏ, ਸਮਾਨ ਵੀ ਵਾਹਵਾ ਲੱਗਿਆ ਏ। ਸਾਰੇ ਜਾਣੇ ਆਓ, ਘੁੰਮੋ ਫਿਰੋ।
ਉਹਨਾਂ ਨੇ ਤੇ ਜਾਣਾ ਹੀ ਹੈ।
ਹਾਂਜੀ, ਚੁੱਪ ਕਰ। ਕੀ ਫਿੰਗਰ ਫਰਾਈਜ਼? French fries? ਆਹੋ, ਉਹੀ ਫਿੰਗਰ ਫਰਾਈਜ਼। ਅੱਛਾ।
ਫਿੰਗਰ ਫਰਾਈਜ਼ ਲਿਖਿਆ ਯਾਰ, ਮੈਂ ਉਹੀ ਪੜ੍ਹਤਾ, ਕੀ ਹੋ گیا؟
ਚਲੋ ਕੋਈ ਨਹੀਂ, ਕੀ ਹੋ ਗਿਆ ਯਾਰ, ਕੀ ਕਸੂਰ ਆ ਉਹਦਾ ਯਾਰ, ਉਹਨੇ ਕਹਿ ਹੀ ਦਿੱਤਾ ਤੇ।
ਪੈਕਟ ਲੈ ਕੇ ਆ ਯਾਰ, ਚੀਜ਼ੀ ਖਾਈਏ।
ਉਹ ਗੱਚਕ ਲੈ ਲਓ, 10 10 ਦੀ ਦੋ।
ਚੱਲ ਚੁੱਪ ਕਰ ਫਿਰ।
ਯਾਰ, ਇੰਨੇ ਮਾੜੇ ਹੋ ਗਏ ਆਪਾਂ। ਚਲੋ ਚੱਲੀਏ ਅੱਗੇ। ਉਹ ਨਹੀਂ, ਨਹੀਂ, ਨਹੀਂ ਲੈਣੇ। ਰੋਹ ਪੀਨੇ, ਰੋਹ ਪੀਨੇ ਆ ਯਾਰ, ਰੋਹ ਪੀਨੇ ਆ ਉੱਥੇ, ਰੋਹ ਪੀਨੇ ਆ ਯਾਰ, ਰੋਹ ਪੀਨੇ ਆ ਮੇਰਾ ਭਰਾ। ਉਹ ਯਾਰ, ਬੜਾ ਮਜ਼ਾ ਆਉਂਦਾ ਈ।
ਪਾਗਲ ਵਾ ਇਹ।
ਓਏ ਹੋਏ ਹੋਏ, ਚੁੱਪ ਕਰ ਜਾ।
ਸਵੇਰ ਨੂੰ ਉੱਠਣਾ ਹੀ ਕਿ ਨਹੀਂ?
ਯਾਰ, ਉੱਠ ਜਾਂਗੇ, ਕੀ ਹੋ ਗਿਆ?
ਪਾ ਗਿਆ।
ਯਾਰ ਟੋਪੀ ਯਾਰ, ਇਹਨਾਂ ਨੇ ਜਲੀਲ ਹੀ ਬੜਾ ਕੀਤਾ, ਟੋਪੀ ਕਾਹਦੀ ਪਾਣੀ ਮੈਂ? ਓਏ ਹੋਏ।
ਲੈ, ਸੱਜਣਾ ਸੱਜਣਾ, ਅੱਗੇ ਕੋਈ ਦੁਕਾਨ ਨਹੀਂ।
ਉਹ ਬਾਬਿਓ, ਬਾਕੀ ਦੇਖੋ ਤੁਸੀਂ ਆ ਜੇ ਤੇ ਉਹ ਜੇ ਮਸਜਿਦ। ਇਹ ਮਤਲਬ ਵੀਡੀਓ ਨਹੀਂ ਬਣਾਉਣ ਦਿੰਦੇ, ਇਹਨਾਂ ਰੂਲ ਥੋੜੇ ਨਾ ਸਟ੍ਰਿਕਟ ਵਾ। ਬਾਕੀ ਤੁਸੀਂ ਇੱਥੋਂ ਦੇਖ ਹੀ ਸਕਦੇ ਹੋ। ਹਨੇਰੇ ਕਰਕੇ ਨਾ ਥੋੜਾ ਦੇਖਦਾ ਨਹੀਂ ਪਿਆ। ਕੱਲ੍ਹ ਆਪਾਂ ਆਵਾਂਗੇ ਟਾਈਮ ਸਿਰ, ਉਹ ਦਿਖਾਵਾਂਗੇ, ਨਹੀਂ ਤੇ ਆਪਾਂ ਦੂਸਰੀ ਸਾਈਡ ਜਾਂਦੇ ਆਂ। ਹਾਂ, ਮਸਜਿਦ ਵੱਲ ਜਾਂਦੇ ਆਂ ਦੂਜੀ ਤੇ ਉਧਰ ਨੂੰ ਬਣਾਉਂਦੇ ਆਂ ਸਿਵਲ ਲਾਈਨ ਵੱਲ।
ਪਿੱਛੇ ਮੁੜ।
ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ, ਥੋੜੇ ਬਹੁਤ ਦੂਰੋਂ ਜ਼ੂਮ ਕਰ ਸਕਦੇ ਹੋ। ਵਿਊ ਤੇ ਘੈਂਟ ਆ, ਥੋੜਾ ਆਪਾਂ ਛੇਤੀ ਆਂਦੇ ਨਾ ਫੇਰ ਗੱਲ ਹੋਰ ਸੀ। ਕੱਲ੍ਹ ਛੇਤੀ ਆਵਾਂਗੇ। ਦੂਰੋਂ ਮਾਸਾ ਜ਼ੂਮ ਕਰ ਦਿੰਦੇ ਆਂ ਆਪਾਂ। ਬਾਕੀ ਅੱਗੇ ਰਸ਼ ਵਾਹਵਾ ਹੈ, ਮਤਲਬ ਅੱਗੇ ਵਾਹਵਾ ਜਨਤਾ ਹੈ। ਚਲੋ ਆਓ ਚੱਲੀਏ। ਇਹ ਨਾ ਉੱਧਰ ਕੈਮਰੇ ਰਿਕਾਰਡ ਨਹੀਂ ਹੋਣ ਦਿੰਦੇ, ਰੂਲ ਥੋੜੇ ਸਟ੍ਰਿਕਟ ਆ ਇਹਨਾਂ ਦੇ। ਬਾਕੀ ਅੱਗੇ ਜਾ ਕੇ ਬਣਾਉਂਦੇ ਆ, ਉੱਥੇ ਨਹੀਂ ਕੁਛ ਕਹਿੰਦੇ, ਉੱਥੇ ਬੰਦਾ ਹੀ ਆਪਣਾ ਵਾ। ਅੱਗੇ ਜਾ ਕੇ ਕਰਦੇ ਆ ਸ਼ੂਟ।
ਬਣਾਉਂਦਾ ਕਿ ਮੈਂ ਤਾਂ।
ਓਏ ਨਾ ਨਾ, ਗਰਮ ਨਹੀਂ ਹੋਣਾ, ਗਰਮ ਨਹੀਂ ਹੋਣਾ। ਕੀ ਹੋ ਗਿਆ, ਕੀ ਹੋ ਗਿਆ?
ਗਰਮ ਨਹੀਂ।
ਓਏ ਓਏ ਓਏ।
ਠੰਡੇ ਠੰਡੇ ਜੀ ਮਾਰ ਦੇਣੀ ਆ।
ਠੰਡੇ ਠੰਡੇ। ਚਲੋ ਫਿਰ ਚੁੱਪ ਕਰਕੇ। ਬਾਕੀ ਰੌਣਕਾਂ ਵੇਖੋ ਤੁਸੀਂ ਬਾਬੇ, ਤੁਸੀਂ
ਰੌਣਕਾਂ ਤੇ ਵਾਹਵਾ ਹੀ ਵੱਡੀਆਂ ਹੋਈਆਂ ਪਈਆਂ।
ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਦੋਵਾਂ ਦੀ ਗੱਲਾਂ ਵੱਲ ਫੋਕਸ ਨਹੀਂ ਕਰਨਾ, ਨਾ ਮੇਰੀ ਗੱਲ ਵੱਲ ਕਰਨਾ। ਤੁਸੀਂ ਬਸ ਵਲੋਗ ਵੇਖੋ ਤੇ ਵਿਊ ਵੇਖੋ। ਬਸ ਤੁਸੀਂ ਜਾਈ ਜਾਓ, ਰੌਣਕਾਂ ਵੇਖੀ ਜਾਓ।
ਬੰਦੇ ਤੁਰਦੇ ਆ।
ਓ ਯਾਰ, ਰੌਣਕਾਂ ਵੇਖੀ ਜਾਓ, ਜੋ ਮੈਂ ਵਿਖਾਈ ਜਾਣਿਆ ਵਾ, ਵੇਖੀ ਜਾਓ। ਆ ਬਾਬੇ, ਇਦਾਂ ਹੀ ਮੈਂ ਤੇ ਬੋਲੀ ਜਾਣਾ, ਮੈਂ ਸ਼ਦਾਈ ਸ਼ਦਾਈ ਵਾਂ, ਬੋਲੀ ਜਾਣਾ ਵਾ।
ਇਹ ਪਤਾ ਉਹਨਾਂ ਨੇ ਵੀ ਦੱਸਣਾ।
ਆਹ ਵੀਰਾਂ ਤੋਂ ਅੱਗੇ ਹੋ ਯਾਰ, ਕੋਈ ਦੇਖਦਾ ਨਹੀਂ ਪਿਆ ਆਡੀਅੰਸ ਨੂੰ।
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਜਾਣ ਦੇ, ਜਾਣ ਦੇ। ਕੋਈ ਨਹੀਂ, ਕੋਈ ਨਹੀਂ। ਬੰਦ ਖਾਣਾ, ਬੰਦ ਖਾਣਾ। ਓਏ, ਰੋਹ ਲੱਗੀ ਆ।
ਪੀ ਫਿਰ।
ਮੈਂ ਕਹਿਣਾ, ਓਏ ਵਿਕਾਸ, ਰੋਹ ਪੀ ਆ, ਰੋਹ ਪੀ ਆ, ਇਹਨੂੰ ਛੱਡ। ਇੰਨੇ ਸਾਡੇ ਬੰਦੇ ਆ ਨਾ, ਕਦੋਂ ਦੀ ਪਿਆਸ ਲੱਗੀ, ਰੋਹ ਵੀ ਨਹੀਂ ਪੀਣ ਦਿੱਤੀ। ਹੁਣ ਅੱਗੇ ਨੂੰ ਤੁਰਦੇ ਜਾਓ, ਹੁਣ ਚੜ੍ਹਦੇ ਜਾਓ, ਚੜ੍ਹਦੇ ਜਾਓ, ਰੌਣਕਾਂ ਦੇਖਦੇ ਜਾਓ। ਚਲੋ ਆਓ, ਆਓ, ਆਓ।
ਰੌਣਕਾਂ ਜਦੋਂ ਆਉਂਦੀਆਂ ਤੂੰ ਬੈਕ ਕੈਮਰਾ ਕਰ ਦੇਣਾ ਦੂਜਾ।
ਓ ਯਾਰ ਕਿੱਥੇ? ਨਹੀਂ ਚਲੋ ਕੋਈ ਨਹੀਂ, ਹੁਣ ਇਹ ਮਤਲਬ ਬੈਕ ਹੀ ਰਹਿਣਾ ਵਾ ਕੈਮਰਾ।
ਆਹ ਬੈਕ ਰੱਖ ਮਾੜਾ, ਸੱਜੇ ਬੰਨੇ ਨੂੰ ਕਰਨਾ ਵੇਖ।
ਲਓ, ਸੱਜੇ ਬੰਨੇ ਕਰਤਾ ਜੀ। ਹਾਂ, ਏਦਾਂ ਨਹੀਂ ਨਾ ਯਾਰ।
ਲੋਕ ਘਰ ਦੇ ਵੇਂਹਦੇ ਸਾਰਾ ਨਾ।
ਕਿਹਦੇ ਘਰ ਦੇ ਵਹਿੰਦੇ? ਮੇਰੇ ਤੇ ਨਹੀਂ ਵਹਿੰਦੇ, ਤੇਰੇ ਵਹਿੰਦੇ?
ਨਹੀਂ।
ਫੇਰ?
ਚਲਾਉਂਦੇ।
ਕਿਸੇ ਨਾ ਕਿਸੇ ਦੇ ਵੇਂਹਦੇ ਹੋਣਗੇ
ਯਾਰ, ਵੇਖਣ ਯਾਰ।
ਯਾਰ, ਉਹਨੂੰ ਕਹਿ ਦੋ ਜਣੇ ਹੋਰ।
ਵੇਖਣ, ਉਹ ਵੀ ਵੇਖ ਲੈਣ ਰੌਣਕਾਂ।
ਆਹੋ। ਬਾਕੀ ਤੁਸੀਂ ਰੌਣਕਾਂ ਵੇਖੋ ਬਾਬੇ, ਉਹ ਚੈੱਕ ਕਰੋ, ਚੁੱਪ ਕਰ ਜਾ, ਤੁਸੀਂ ਆਪਣੀਆਂ ਬੋਲੀ ਜਾਂਦੇ ਓਏ।
ਆਹੋ। ਆ ਸੱਜੇ ਸੱਜੇ ਬੰਨੇ।
ਆ ਵੀਰ ਕੋਲ ਚੱਲੀਏ, ਆ ਜਿਹੜੇ ਵੀਰ ਨੂੰ ਮਿਲਿਆ।
ਸੱਜੇ ਬੰਨੇ ਨੂੰ।
ਆ ਵੀਰ ਨੂੰ, ਓਏ। ਬਾਕੀ ਤੁਸੀਂ ਰੌਣਕਾਂ ਚੈੱਕ ਕਰੋ ਮਿੱਤਰੋ, ਮੇਰਾ ਇਹ ਕੋਈ ਨਹੀਂ। ਨਹੀਂ ਡਿੱਗਦੇ। ਓਏ ਵਿਕਾਸ, ਉਹ ਵੀਰ ਕੋਲ ਚੱਲੀਏ ਜਿਹਦੀ ਵੀਡੀਓ ਪਾਈ ਸੀ।
ਤੇ ਉਹ ਪਿੱਛੇ ਆ।
ਆਇਆ, ਉਹਦੇ ਕੋਲ ਬਹਿਨੇ ਘੜੀ ਕੁ 2 ਮਿੰਟ, ਉੱਥੇ ਖਲੋ ਕੇ ਰੌਣਕਾਂ ਵੇਹਨੇ ਆ। ਆ ਜਾਓ, ਆ ਜਾਓ, ਉਹਦੇ ਕੋਲ ਤੇ ਬਾਬਾ ਆ ਜਾਓ। ਚਲੋ ਵਾਪਸ ਆਈ ਭਰਾ, ਆਈ, ਓਏ ਬੇਟਾ। ਲਾਈ, ਲਾਈ, ਆਈ ਗੱਲ, ਆਈ ਗੱਲ, ਜਲਸੇ 'ਚ ਮੁੰਡੇ ਅੱਤ ਕਰਾਂਦੇ ਹੋਏ। ਇੱਧਰ ਕਰ ਯਾਰ, ਕੀ ਕਰਨਿਆ ਵਾ? ਓ ਲੈ, ਓ ਜਾ ਓਏ, ਰੇਂਜੋ ਬਾਹਰ ਚੱਲ ਗਿਆ। ਆਇਆ ਭਰਾ, ਨਹੀਂ ਕਰਦਾ, ਬਸ ਸਪੀਕਰ ਲਿਆਉਂਦਾ, ਸਪੀਕਰ ਲਿਆਉਂਗਾ। ਭੱਜ ਗਿਆ ਈ। ਐਕਸੀਡੈਂਟ ਹੋ ਗਿਆ। ਇਹ ਗੁੱਡਿਆਂ ਦੇ ਸ਼ੌਕੀਨ ਆ, ਗੁੱਡੇ ਲੁੱਟਣ ਦੇ ਹੀ ਵੱਜ ਗਏ ਟਰਾਲੀ 'ਚ। ਭਰਾ ਲੈ, ਉਹ ਡਰ ਕੇ ਭੱਜ ਗਿਆ, ਮੈਂ ਉਹਨੂੰ ਹੀ ਕਹਿ ਤਾ ਵਾ।
ਨਿਆਣੇ ਡਰਾਉਂਦੇ ਆ ਸਾਲੇ ਕਿਸੇ ਦੇ। ਐਵੇਂ ਡੈਡੀ ਸੱਦ ਲੈਣਾ ਉਹਨੇ।
ਸੱਦ ਲਿਆਏ, ਮੈਂ ਕੀ
ਸਹੀ ਗੱਲ ਆ, ਸੱਦ ਵੀ ਲੈਂਦਾ ਜੇ, ਸੱਦ ਵੀ ਲੈਂਦਾ ਜੇ।
ਮੈਂ ਕਿਹੜਾ ਸਪੀਕਰ ਖੋਹ ਲਿਆ ਉਹਦੇ ਕੋਲੋਂ?
ਇਹ ਕੱਪੜੇ ਤੇ ਲੰਮੇ
ਸੱਦ ਲੈਂਦਾ ਜੇ ਆਪਣੇ ਡੈਡੀ ਨੂੰ, ਬੜਾ ਚਲਾ, ਬੜਾ।
ਸੱਦ ਲੈ ਯਾਰ, ਇੱਥੇ ਸੱਦ ਲੈ।
ਆਇਆ, ਆਇਆ।
ਆਇਆ ਭਰਾ, ਨਹੀਂ ਕਰਦੇ ਕੁਛ, ਆਇਆ, ਆਇਆ, ਕੋਈ ਆਇਆ, ਆਇਆ, ਕੋਈ ਨਹੀਂ, ਤੈਨੂੰ ਨਹੀਂ ਕੁਛ ਆਣਾ।
ਸੱਚੀ ਡੈਡੀ ਨੂੰ ਸੱਦ ਲੈਂਦਾ ਜੇ।
ਚਲੋ ਠੀਕ ਆ, ਆਪਾਂ ਚੱਲਦੇ ਆਂ। ਚਲੋ ਠੀਕ ਆ ਬਾਈ, ਓਕੇ ਮੇਰਾ ਵੀਰ।
ਓਕੇ ਵੀਰ, ਧੰਨਵਾਦ।
ਲੋੜ ਪਊਗੀ, ਕਰ ਦੀਂ ਮੈਸੇਜ, ਕੋਈ ਨਹੀਂ। ਵਿਕਾਸ, ਉਹ ਵੀਰ ਹੱਥ ਸੁੱਟਣ ਡਿਆ ਤੈਨੂੰ। ਚਲੋ, ਚਲੋ ਬਾਬੇ, ਚੱਲੀਏ।
ਕੋਈ ਗੱਲ ਨਹੀਂ, ਇੰਨਾ ਕੁ ਚੱਲਦਾ।
ਉਹ ਵੀਰ ਨੇ ਅੱਗੇ ਹੱਥ ਕੀਤਾ, ਇਹਨੇ ਹੱਥ ਨਹੀਂ ਸੁੱਟਿਆ।
ਆਪਣੇ ਬੰਦਿਆਂ ਨੂੰ ਨਹੀਂ ਸੁੱਟਦਾ ਸਾਲਿਆ ਇਹਨੇ।
ਸਖਤ ਲੌਂਡਾ, ਸਖਤ ਲੌਂਡਾ ਤੇ ਹੈਗਾ ਵਾ।
ਮੇਰੇ ਨਾਲ ਹੁੰਦੇ, ਉਹਨਾਂ ਨੂੰ ਪੁੱਛ ਕੇ ਵੇਖ, ਮੋਢੇ ਤੇ ਹੱਥ।
ਤੇ ਯਾਰ, ਆਹੋ, ਜੇ ਕਿਤੇ ਕੁੜੀਆਂ, ਉਹ ਇਹਨੇ ਦੇ ਹੱਥ ਹੀ ਨਹੀਂ ਧੋਣੇ।
ਹਫ਼ਤਾ ਦੋ ਹਫ਼ਤਾ ਇਹਨੇ ਹੱਥ ਈ ਨਹੀਂ ਧੋਣੇ। ਜਾ ਯਾਰ, ਯਾਰ ਚੱਟਣੇ, ਉਹ ਇਹਨੇ ਭਰਾ ਹੱਥ ਈ ਨਹੀਂ ਧੋਣੇ ਹਫ਼ਤਾ ਇੱਕ। ਹਾਂ, ਹਾਂ।
ਜੋ ਗਾ ਸੱਚ ਸੱਚ ਹੈ।
ਹਾਂ, ਸੱਚ ਹੈ ਯਾਰ। ਬਾਕੀ ਕੋਟ ਲੱਗੇ, ਚਲੋ ਐ ਨੂੰ ਚਲੋ, ਚਲੋ ਐ ਨੂੰ।
ਕੋਟ ਲੱਗੇ ਈ।
ਉਧਰ ਕੀ ਹੈ? ਬਾਕੀ ਰੌਣਕਾਂ ਤੁਸੀਂ ਚੈੱਕ ਕਰੋ ਬਾਬਿਓ। ਜਿੱਥੇ STD ਦੀਆਂ ਦੁਕਾਨਾਂ ਹੁੰਦੀਆਂ, ਉੱਥੇ ਵੀ ਕੱਪੜੇ ਲੱਗੇ ਜੇ। ਹੈਂ ਓਏ, ਮੈਂ ਜਾ ਮਿਲ ਲਾ ਜੱਫੀ ਪਾ ਨੂੰ। ਮੇਰੀ ਗੱਲ ਸੁਣ, ਮੈਂ ਹੀ ਕਹਿਣਾ, ਜਿੱਥੇ STD ਦੀਆਂ ਦੁਕਾਨਾਂ ਹੁੰਦੀਆਂ, ਉੱਥੇ ਵੀ ਕੱਪੜੇ ਲਾਏ ਅੱਜ।
ਆਹੋ।
ਨਹੀਂ ਤੇ ਕੋਈ।
ਯਾਰ, ਇੱਥੇ ਕਿਤੇ ਇਤਰ ਦੀ ਦੁਕਾਨ ਹੁੰਦੀ ਆ, ਇੱਥੇ ਹੈ ਨਹੀਂ।
ਤੇ ਵੇਖ ਲਾ ਫਿਰ, ਉਹ ਭਰਾ ਬਦਲ ਬਦਲ ਕੇ ਲਗਾਉਂਦੇ ਆ ਦੁਕਾਨਾਂ, ਅੱਗੇ ਲੱਗੀ ਹੋਣੀ ਪੱਕਾ। ਆਇਆ ਅੱਗੇ ਜਾਂਦੇ ਆ। ਬਾਕੀ ਜਿੰਨੀ ਜਿੰਨੀ ਰਾਤ ਪਈ ਜਾਂਦੀ, ਓਨੀ ਓਨੀ ਰੌਣਕਾਂ ਵਧੀ ਜਾਂਦੀਆਂ, ਤੁਸੀਂ ਦੇਖ ਹੀ ਸਕਦੇ ਹੋ। ਰਸ਼ ਵੀ ਪੈਣ ਡਿਆ ਵਾ, ਸੇਲ ਵੀ ਵਾਹਵਾ ਲੱਗੀ ਆ। ਆਜੋ। ਓਏ, ਮੇਰੀ ਗੱਲ ਸੁਣ। ਓ ਯਾਰ, ਉਹ ਜਿਹੜਾ ਹੈ ਨਹੀਂ। ਹਾਂ, ਕਿਹੜੀ ਕੁੜੀ? ਕਿੱਥੇ ਵੜਿਆ ਜੇ? ਇਹ ਕਿੱਥੇ ਵੜਿਆ?
ਲੈਣ ਗਿਆ ਮੈਂ ਚਪੇੜਾਂ ਖਾਣ।
ਚੀਜੀ ਕੀ ਗੱਲ, ਕਰਿਆਨੇ ਦੀਆਂ ਦੁਕਾਨਾਂ ਹੈ ਨਹੀਂ ਅੱਗੇ? ਜ਼ਰੂਰੀ ਆਹ ਵਾਲੀ ਦੁਕਾਨੇ ਵੜਨਾ ਸੀ? ਓ ਜਾ ਓਏ, ਬੇਇੱਜ਼ਤੀ ਕਰਾਤੀ ਆ। ਜਾ ਓਏ, ਪੰਜਾਬ ਦੀ ਬੇਇੱਜ਼ਤੀ ਕਰਾਤੀ ਆ। ਚਲੋ, ਚਲੋ, ਚਲੋ। ਉਹ ਵੀ ਕਹਿੰਦਾ ਸਾਡਾ ਬੀਬੀਆਂ ਵਾਲੀ ਦੁਕਾਨ 'ਚ ਵੜ ਗਿਆ। ਜਾ, ਜਾ। ਕੁਰਕੁਰੇ ਤੂੰ ਸਿਗਰਟਾਂ ਵਾਲੀ ਦੁਕਾਨ ਤੋਂ ਲੈਣਾ, ਕੱਪੜੇ ਤੂੰ ਬੀਬੀਆਂ ਵਾਲੇ ਲੈਣ ਆਇਆ ਵਾ। ਕੋਈ ਹੰਗ ਨਹੀਂ ਹੈਗਾ।
ਕੁਰਕੁਰੇ ਹੁੰਦੇ ਆ, ਹੂਟਰ ਜਿੰਦਾਬਾਦ। ਉਹ ਨਹੀਂ ਕਿਤੇ। ਹੂਟਰ ਜਿੰਦਾਬਾਦ।
ਆਹੋ। ਬਾਕੀ ਅੱਗੇ ਅੱਗੇ ਬਾਬੇ ਨੂੰ। ਨਹੀਂ, ਨਹੀਂ ਯਾਰ, ਓਏ ਗਾਲ ਨਹੀਂ ਕੱਢਣੀ ਬਾਬੇ, ਨਾ, ਨਾ। ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਚੁੱਪ ਕਰਕੇ ਤੁਰੀ ਜਾਓ ਬਸ। ਹੈਂ? ਕੀ?
ਯਾਦ ਆ, ਯਾਦ ਆ, ਨਾ ਬੋਲ, ਨਾ ਬੋਲ।
ਸੇਲ ਦੇਖੋ ਤੁਸੀਂ, ਬੂਟਾਂ ਦੀ ਸੇਲ। ਓ ਵਿਕਾਸ, ਵਿਕਾਸ, ਬੂਟ, ਵਿਕਾਸ ਬੂਟ।
ਸਾਡੇ ਮਹੱਲੇ ਦਾ ਹੀ ਕੁਛ ਇੱਥੇ। ਵਲੌਗ ਬੰਦ ਕਰੇਗਾ, ਦੱਸਾਂ।
ਨਹੀਂ, ਨਹੀਂ, ਇੱਧਰ ਆ, ਇੱਧਰ ਆ। ਓ ਨਹੀਂ, ਨਹੀਂ, ਛੇਤੀ ਚੱਲ, ਫੇਰ ਆਵਾਂਗੇ, ਫੇਰ ਆਵਾਂਗੇ, ਫੇਰ ਆਵਾਂਗੇ ਅਗਲੇ ਸਾਲ, ਅਗਲੇ ਜਲਸੇ ਇਹੀ ਥਾਂ। ਹੁਣ ਤੇ ਚਲੋ। ਵੇਖੀਂ, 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 ਵੇਖੀਂ। Driver, driver, driver. ਚੱਲ, ਚੱਲ ਸੇਵਕਾ। ਐ ਨੂੰ ਮੋੜ ਕੱਟਣਾ ਈ। ਚਲੋ। ਵਿਕਾਸ ਕਿੱਧਰ? ਲੋ ਬਾਬੇ। ਆਹ ਉਧਰਲੀ ਸਾਈਡ ਵਾਹਵਾ ਰੌਣਕ ਆ, ਇੱਧਰ ਘੱਟ ਵਾ ਥੋੜ੍ਹੀ। ਇੱਧਰ ਰੌਣਕ ਘੱਟ ਹੀ ਆ। ਓ ਲੈ, ਇਹਨੂੰ ਕੀ ਹੋਇਆ ਈ? ਵੀਰ ਰੱਜਿਆ ਏ ਮੇਰੇ ਹਿਸਾਬ ਨਾਲ ਲੱਗਣ ਡਿਆ।
ਰਹਿ ਗਏ ਦੀ ਮਾੜੇ।
ਓਏ, ਨਾ, ਕੀ ਹੋ ਗਿਆ? ਕੀ ਹੋ ਗਿਆ? ਆਇਆ, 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 ਕੁਛ ਨਹੀਂ ਹੋਇਆ।
کنا؟ ਸੇਲ ਵੇਖੋ, sale, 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 sale. ਓਏ, ਓਏ, ਨਾ, sale, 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 sale. ਵੇਖੋ, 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 ਮੈਂ ਕਹਿੰਦਾ ਨਵਾਂ ਨਵਾਂ ਸਮਾਨ ਲੱਗਾ ਏ ਜੀ। ਸਮਾਨ ਵੇਖੋ ਤੁਸੀਂ, ਵੇਖੋ, ਵੇਖੋ ਬਾਬੇ, ਸੇਲ ਲੱਗੀ ਏ। ਵਿਕਾਸ, ਤੇਰੇ ਲਈ ਆਹ ਲੈ ਕੇ ਜਾਣਾ ਈ।
ਲਿਆ ਦੇ।
ਨਹੀਂ, ਰਹਿਣ ਦੇ। ਹੈ ਤੂੰ ਫੇਰ ਉਹੀ ਏ ਨਾ, ਨਾਂਹ ਨਹੀਂ ਕਰਦਾ ਕਿਸੇ ਚੀਜ਼ ਨੂੰ ਤੂੰ। ਰਹਿ ਗਿਆ ਨਾ ਫੇਰ ਉਹੀ ਗੱਲਾਂ ਤੇ। ਚਲੋ ਅੱਗੇ ਚੱਲੀਏ। ਓਏ, ਹੁਣ ਕਿਹੜੀ ਸਾਈਡ ਜਾਣਾ?
ਜਿੱਧਰੋਂ ਆਏ ਆ।
ਮੇਰੀ ਗੱਲ ਸੁਣ, ਐਂ ਨੂੰ ਘੁੰਮ ਕੇ ਨਾ ਓਂ ਨੂੰ ਜਾਂਦੇ ਹੁਣ।
ਚਲੋ।
ਮੀਨਾਰ ਵੱਲੋਂ ਨਿਕਲਦੇ ਆਂ।
ਓਕੇ, ਓਕੇ, ਚਲੋ।
ਚਲੋ ਜੀ, ਚਲੋ। ਹਾਂ।
ਮੈਂ ਤੇ ਵਿਹਲਾ ਜੀ।
ਕਿੱਧਰ ਜਾਣਾ, ਕਿੱਧਰ ਜਾਣਾ? ਅਬ ਮੈਂ ਵੀ ਵਿਹਲਾ ਹੀ ਆਂ ਹਜੇ।
ਯਾਰ ਇੱਧਰ।
ਘਰੋਂ ਫੋਨ ਨਹੀਂ ਆਇਆ।
ਖਾਣ ਦਾ ਮਨ ਕਰਨ ਡਿਆ।
ਕਿੱਧਰ? ਇੱਧਰ ਕੀ ਆ ਵਾਪਸ? ਕਦੀ ਅੱਗੇ ਨੂੰ ਜਾਂਦੇ, ਕਦੀ ਇਹ ਪਿੱਛੇ ਨੂੰ ਜਾਂਦੇ ਆ। ਬਾਕੀ ਜਿੱਧਰ ਨੂੰ ਲੈ ਜਾਂਦੇ ਜਾਈ ਜਾਣੇ, ਆਪਾਂ ਸ਼ੂਟ ਕਰੀ ਜਾਣੇ। ਲੋ ਬਾਬੇ, ਉਹ ਬੰਦਾ ਸਾਡਾ ਭੱਜ ਗਿਆ ਜੀ। ਸੁਣਾ, ਸੁਣਾ, ਆਪਣੇ ਬਿਆਨ ਬੋਲ। ਬੋਲ ਬੱਚੇ, ਬੋਲ। ਕਿ ਗਊ ਮਾਤਾ ਨੂੰ ਰਾਸ਼ਟਰੀ ਪੰਛੀ ਮੰਨਿਆ ਜਾਏ।
ਅਨਾਉਂਸ ਕੀਤਾ ਜਾਵੇ।
ਅਨਾਉਂਸ ਕੀਤਾ ਜਾਏ। ਹਾਂਜੀ, ਸਤਿ ਸ੍ਰੀ ਅਕਾਲ ਜੀ। ਉਹ ਵੇਖੋ, ਜਿੱਧਰੋਂ ਪਹਿਲਾਂ ਲੈ ਕੇ ਆਏ, ਫੇਰ ਆਉਣ ਨੂੰ ਲੈ ਚੱਲੇ ਆ।
ਯਾਰ ਵੇਖੋ ਰੌਣਕ ਮੇਲਾ ਵੇਖੋ।
ਰੌਣਕ ਮੇਲਾ ਦੂਜੀ ਸਾਈਡ ਵੇਹਨੇ ਆਂ, ਨਾਲੇ ਤੁਰ ਕੇ ਕਾਹਦਾ ਰੌਣਕ ਮੇਲਾ ਵਾ? ਚਲੋ ਤੁਸੀਂ ਵੇਖ ਲਓ।
ਤੁਰ ਕੇ ਕਿਉਂ ਨਹੀਂ ਹੈਗਾ? ਤੁਰ ਕੇ ਤੇ ਸਹੀ ਰੌਣਕ ਮੇਲਾ ਤੇ ਮੋਟਰਸਾਈਕਲ ਤੇ ਮਰਜ਼ੀ ਤੁਰਨਾ ਵੜਦਾ।
ਲੈ, ਕਾਹਦਾ ਰੌਣਕ ਮੇਲਾ, ਦੱਸ ਦੇ ਮੈਨੂੰ।
ਆ ਵੇਖ ਤੇ ਸਹੀ ਤੂੰ, ਚੀਜ਼ਾਂ ਵੇਖ ਨਾ ਇੱਥੇ ਉਹ।
ਕਿਹੜੀਆਂ ਚੀਜ਼ਾਂ? ਕਿੱਥੇ ਚੀਜ਼ਾਂ?
ਇੰਨੇ ਪਰਸ ਪੁਰਸ ਲੱਗੇ, ਕਪੜੇ
ਇਹ ਲੱਗੇ। ਤੇਰੇ ਲਈ ਏ, ਇਹ ਤੇਰੇ ਲਈ ਏ। ਲਕਸ਼ੇ, ਨਹੀਂ, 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 ਮੇਰੀ ਗੱਲ ਸੁਣ ਲਕਸ਼ੇ।
ਹਾਂ।
ਤੇਰਾ ਸਿਰ ਅੱਗੇ ਹੀ, ਮਤਲਬ ਤੇਰਾ ਮੂੰਹ ਮੱਥੇ ਹੋਇਆ ਪਿਆ ਵਾ। ਆਹੋ। ਤੈਨੂੰ ਲੱਗਦਾ ਮੇਰਾ ਵੀ ਕਰਾਉਣਾ ਵਾ। ਆਪਾਂ ਵੱਖਰੇ ਰਹੀਏ ਤੇ ਆਪਾਂ ਦੂਰੋਂ ਹੀ ਕਹਿ ਦੇਣਾ ਦੀਦੀ। ਠੀਕ ਏ? ਦੂਰੋਂ ਹੀ ਆਪਾਂ ਸਤਿ ਸ੍ਰੀ ਅਕਾਲ ਕਹਿ ਦੇਣਾ। ਹਾਂ।
ਜਿਹਦੇ ਨਾਲ ਤੂੰ ਤੁਰਨਾ ਨਾ।
ਹਾਂ, ਫੇਰ?
ਖਾਧੀਆਂ ਕੇਕ ਨਹੀਂ ਹੈਗੀਆਂ।
ਫੇਰ? ਫੇਰ?
ਚੱਲ ਅੱਜ ਰਿਕਾਰਡ ਟੁੱਟ ਜੂਗਾ।
ਚਲੋ ਕੋਈ ਨਹੀਂ, ਰਿਕਾਰਡ ਆਪਾਂ ਤੋੜਨਾ ਹੀ ਨਹੀਂ ਨਾ।
ਰਿਕਾਰਡ ਬਣਾਈ ਦੇ, ਨਵੇਂ ਨਵੇਂ ਰਿਕਾਰਡ ਪੈਦਾ ਕਰੀ ਦੇ।
ਤੇ ਭਰਾ ਸਾਡੇ ਨਾਂ ਨਾ ਬਣਾ ਦੂੰ ਐਵੇਂ। ਤੁਸੀਂ ਆਪੇ ਤੇ ਖਾਣੀਆਂ, ਮੇਰੇ ਵੀ ਪਵਾਣੀਆਂ, ਤੁਸੀਂ ਲੱਗਦਾ ਹੈ ਨਹੀਂ ਰਹਿਣ
ਬੋਲਣੇ ਆ। ਟੈਨਸ਼ਨ ਨਾ ਲੈ ਤੂੰ।
ਯਾਰ, ਐਦਾ ਠੰਡਾ ਬੜਾ ਵਾ। ਬਾਕੀ ਆਪਾਂ ਹੁਣ ਚੱਲੇ ਆ ਜੀ ਫੇਰ, ਹੁਣ ਚੱਲੇ ਆ ਦੂਸਰੀ ਸਾਈਡ। ਦੂਸਰੀ ਸਾਈਡ ਦੀਆਂ ਤੁਹਾਨੂੰ ਰੌਣਕਾਂ ਦਿਖਾਉਂਦੇ ਆ।
ਹੁਣ ਨਹੀਂ ਮੁੜਨਾ।
ਹੁਣ ਨਹੀਂ ਮੁੜਨਾ ਆਪਾਂ ਵਾਪਸ ਆਉਣਾ। ਜੋ ਮਰਜ਼ੀ ਹੋ ਜੇ, ਜਿਹੜਾ ਮਰਜ਼ੀ ਰਾਹ ਦੇਖ ਜੇ, ਹੁਣ ਨਹੀਂ ਆਪਾਂ ਵਾਪਸ ਮੁੜਨਾ। ਬਾਕੀ ਤੁਸੀਂ ਇੱਥੋਂ ਦੀਆਂ ਥੋੜ੍ਹੀਆਂ ਬਹੁਤ ਰੌਣਕਾਂ ਵੇਖੋ।
ਵੇਖ ਕੇ ਸੀ ਤੇਰੇ ਵੱਲ।
ਕਿਹੜੀ? ਓ ਯਾਰ, ਕੀ ਤੂੰ ਯਾਰ, ਚਲੋ ਵਾਪਸ ਯਾਰ, ਬੋਲੀ ਜਾ, ਬੋਲੀ ਜਾ, ਮੈਂ ਜਾਣਾ ਹੀ ਨਹੀਂ ਪਿੱਛੇ ਹੁਣ। ਜਾਓ ਬਸ, ਤੁਸੀਂ ਸਿੱਧੇ ਜਾਓ।
ਅੱਖਾਂ ਵੇਖ, ਅੱਖਾਂ।
ਬਾਕੀ ਮੈਂ, ਓ ਯਾਰ, ਅੱਖਾਂ ਡੇਲੇ ਜੋ ਵੀ ਹੈਗੇ ਆ, ਚਲੋ ਚੱਲੀਏ ਜਲਸੇ ਦੇ ਮੇਲੇ।
ਅੱਖਾਂ ਹੁੰਦੀਆਂ।
ਚੁੱਪ ਕਰ।
ਚੁਪ ਕਰ ਜਾ।
ਇਹਦੇ ਵਰਗੇ ਹੁੰਦੇ ਆ।
ਚੁਪ ਨਹੀਂ ਕਰਦਾ, ਚੁਪ ਨਹੀਂ ਕਰਦਾ। ਹਾਂ ਜੀ, ਸਤਿ ਸ੍ਰੀ ਅਕਾਲ ਜੀ। ਆਹ ਕਿੱਦਾਂ?
ਆਹੋ।
ਉਹ ਤੁਸੀਂ ਤੇ ਐਵੇਂ ਜਲੀਲ ਕਰੀ ਜਾਂਦੇ ਓ, ਆਰਾਮ ਨਾਲ ਵੇਖੀ ਜਾਓ, ਚੱਲੀ ਜਾਓ। ਆਹੋ।
ਇੱਧਰ ਕਰਨਾ ਅੰਦਰ।
ਬਾਕੀ ਇੱਧਰ ਵੀ, ਇੱਧਰ ਵੀ। ਲੋ ਮਿੱਤਰੋ, ਕਮੈਂਟ ਕਰਕੇ ਦੱਸਿਓ ਕਿਹਨੂੰ ਕਿਹਨੂੰ ਇੱਥੋਂ ਦਾ ਪਤਾ ਹੈ ਤੇ ਕੌਣ ਕੌਣ ਇੱਥੇ ਆਇਆ। ਮੈਂ ਤੁਹਾਨੂੰ ਨਾਮ ਦੱਸ ਦਿੰਨਾ, ਇਹ ਆ ਸਿਰਾਏ, ਹਾਂ, ਸਿਰਾਏ ਵਸੀਮ ਜਾਂ ਵਿਸਤਾ, ਏਦਾਂ ਕੁਝ ਨਾਮ ਆ, ਮੈਨੂੰ ਨਾਮ ਨਹੀਂ ਯਾਦ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਨਾਮ ਆ। ਤੇ ਉੱਧਰ ਵੀ ਤੁਸੀਂ ਦੇਖ ਹੀ ਸਕਦੇ ਹੋ, ਲਾਈਟਾਂ ਉੱਧਰ ਵੀ ਲੱਗੀਆਂ ਤੇ ਇੱਧਰ ਵੀ ਲੱਗੀਆਂ। ਇੱਧਰ ਬਾਅਦ ਚ ਜਾਂਦੇ ਆ ਤੇ ਇੱਧਰ ਬਾਅਦ ਚ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਆ, ਉੱਥੋਂ ਦੀਆਂ ਰੌਣਕਾਂ ਦਿਖਾਉਂਦੇ ਆ। ਹੁਣ ਅਸੀਂ ਚੱਲੇ ਆ ਜੀ ਪਹਿਲਾਂ ਨੰਗਲ ਵੱਲ। ਤੁਸੀਂ ਖੱਪ ਪਾ ਲਓ ਵੀਰ, ਤੁਸੀਂ ਖੱਪ ਪਾ ਲਓ। ਆਹੋ।
ਸਾਡੀ ਆਪਣੀ ਮੌਜ ਮਸਤੀ ਚੱਲਦੀ।
ਤੁਹਾਡੀ ਆਪਣੀ, ਤੁਸੀਂ ਬੜਾ ਕੁਝ ਆਪਣਾ ਆਪਣਾ ਕਰਦੇ ਹੋ।
ਵਲੌਗ ਪਾਏਗਾ ਨਾ, ਸਾਰਾ ਕੁਝ ਚੰਗੀ ਤਰ੍ਹਾਂ ਸੁਣ ਕੇ ਤੇ।
ਲੋ ਮਿੱਤਰੋ, ਹੁਣ ਅਸੀਂ ਚੱਲੇ ਆ ਜੀ ਦੂਸਰੀ ਸਾਈਡ।
ਦੂਸਰੀ
ਤੇ ਬਾਕੀ ਤੁਸੀਂ, ਓ ਯਾਰ, ਹਜੇ ਤੁਰਦੇ ਜਾਣੇ, ਅਗਲੀ ਸਾਈਡ ਮਤਲਬ ਹੈਗੀ ਰੌਣਕ।
ਚਲੋ ਉੱਧਰ ਹੀ।
ਬਾਕੀ ਤੁਸੀਂ ਲਾਈਟਾਂ ਦੇਖ ਸਕਦੇ ਹੋ ਲੱਗੀਆਂ ਵਾ। ਕਿੱਧਰ? ਉੱਧਰ। ਓ ਭਰਾ, ਇੱਧਰੋਂ ਹੋ ਕੇ ਤੇ ਸਿੱਧਾ ਘਰਾਂ ਨੂੰ ਚੱਲੀਏ। ਮੀਨਾਰ ਵਾਲੀ ਸਾਈਡ ਤੋਂ ਹੋ ਕੇ ਤੇ ਸਿੱਧਾ ਘਰਾਂ ਨੂੰ ਚੱਲੀਏ। ਬਾਕੀ ਹੁਣ ਦੋਸਤੋ ਜਰਾ ਠੰਡ ਜਿਹੀ ਲੱਗਣ ਡਈ ਏ ਤੇ ਟੋਪੀ ਟੂਪੀ ਤੇ ਇਹਨਾਂ ਨੇ ਮੈਨੂੰ ਜਲੀਲ ਕਰਕੇ ਉੱਥੇ ਲੁਹਾ ਤੀ ਏ। ਬਾਕੀ ਹੁਣ ਐ ਨੂੰ ਜਾ ਕੇ ਤੇ ਉੱਧਰੋਂ ਹੀ ਆਪਾਂ ਲਕਸ਼ੇ ਹੋਣਾਂ ਦੇ ਘਰ ਥਾਣੀ ਮੋਟਰਸਾਈਕਲ ਕੱਢ ਕੇ।
ਕਿਹਾ ਹੀ ਨਹੀਂ।
ਬੋਲੀ ਜਾ। ਉੱਧਰ ਮੋਟਰਸਾਈਕਲ ਕੱਢ ਕੇ ਆਪਾਂ ਤੇ ਘਰਾਂ ਨੂੰ ਚੱਲ ਜਾਂਗੇ। ਬਾਕੀ ਤੁਸੀਂ ਦੇਖੋ, ਮੈਂ ਕਹਿੰਦਾ
ਬਾਕੀ ਆਪਾਂ ਕੱਲ ਆਵਾਂਗੇ, ਸਵੇਰੇ ਬਣਾਵਾਂਗੇ।
ਹਾਂ, ਕੱਲ ਫੇਰ ਆਪਾਂ ਆਵਾਂਗੇ, ਕੱਲ ਛੇਤੀ ਥੋੜਾ ਜਿਹਾ ਆਵਾਂਗੇ।
ਦੇਖੋ ਸਹੀ ਤੁਹਾਨੂੰ।
ਕੱਲ ਤੁਹਾਨੂੰ ਥੋੜਾ ਵਧੀਆ ਵਿਊ ਦਿਖਾਵਾਂਗੇ, ਮਤਲਬ ਰੌਣਕਾਂ ਵਾਹਵਾ ਹੀ। ਕਹਿੰਦੇ ਕਿ ਆਪਾਂ ਪੁੱਛਿਆ, ਕਹਿੰਦੇ 5, 5:15 ਵਜੇ ਮਤਲਬ ਜ਼ਿਆਦਾ ਰੌਣਕਾਂ ਹੁੰਦੀਆਂ ਤੇ ਆਪਾਂ ਉਦੋਂ ਆਵਾਂਗੇ ਤੇ ਉਦੋਂ ਦਾ ਵਲੌਗ ਸ਼ੂਟ ਕਰਾਂਗੇ ਤੇ ਉਦੋਂ ਤੁਹਾਨੂੰ ਦਿਖਾਵਾਂਗੇ ਰੌਣਕਾਂ। ਬਾਕੀ ਲਾਈਟਾਂ ਵੇਖੋ, ਐ ਨੂੰ ਚੱਲੇ ਆ ਫੇਰ। ਓਏ ਹੋਏ।
ਕਿੰਨੀ ਭੀੜ ਈ।
ਦੇਖੋ, ਓਏ ਹੋਏ, ਇੰਨਾ ਰਸ਼, ਇੰਨਾ ਰਸ਼, ਰਸ਼ ਹੀ ਬੜਾ ਯਾਰ, ਰਸ਼ ਹੀ ਬੜਾ। ਚਲੋ ਜੀ।
ਵੇਖ ਲਓ, ਇਹਦੇ ਨਾਲੋਂ ਵੱਡੀਆਂ ਲਾਈਟਾਂ ਘਰੇ ਲੱਗੀਆਂ ਹੁੰਦੀਆਂ।
ਤੁਹਾਡਾ ਘਰ ਵੀ ਵੱਡਾ ਵਾ। ਬਾਕੀ ਦੋਸਤੋ, ਹੁਣ ਚੱਲੇ ਆ ਮੀਨਾਰ ਵਾਲੀ ਸਾਈਡ। ਕੌਣ ਸੀ? ਬਾਕੀ ਅੱਗੇ ਇਹ ਜਾਣ ਨਹੀਂ ਦੇ ਦਿੰਦੇ, ਇੱਥੋਂ ਤੁਸੀਂ ਦੇਖ ਸਕਦੇ ਹੋ। ਲੋ ਵੀ ਮਿੱਤਰੋ, ਹੁਣ ਉੱਧਰੋਂ ਅਸੀਂ ਆ ਗਏ ਆਂ। ਬਾਕੀ ਉਹਨਾਂ ਨੇ ਸ਼ੂਟ ਨਹੀਂ ਕਰਨ ਦਿੱਤਾ, ਆਪਾਂ ਦੂਰੋਂ ਦੂਰੋਂ ਹੀ ਸ਼ੂਟ ਜਿਹੜਾ ਕੀਤਾ, ਉਹ ਵੀ ਕਹਿੰਦੇ ਡਿਲੀਟ ਕਰੋ, ਪਰ ਆਪਾਂ ਡਿਲੀਟ ਨਹੀਂ ਕੀਤਾ। ਤੇ ਹੁਣ ਜਿੰਨਾ ਵੀ ਤੁਹਾਨੂੰ ਮਤਲਬ ਰੌਣਕਾਂ ਦਿਖਾਈਆਂ ਗਈਆਂ, ਦਿਖਾਤੀਆਂ। ਤੇ ਬਾਕੀ ਕੱਲ੍ਹ ਜੇ ਆਣ ਹੋਇਆ ਆਵਾਂਗੇ, ਥੋੜ੍ਹੇ ਟਾਈਮ ਛੇਤੀ ਆਵਾਂਗੇ, ਛੇਤੀ ਆ ਕੇ ਤੇ ਬਣਾਵਾਂਗੇ ਵਲੋਗ। ਤੇ ਬਾਕੀ ਜੇ ਵਲੋਗ ਵਧੀਆ ਲੱਗਿਆ ਹੋਇਆ, ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।